ਮੇਰਾ ਨਾਮ ਮਹਿੰਦਰ ਸਿੰਘ ਹੈ ਜੀ, ਪਿੰਡ ਮੇਰਾ ਗਹਿਰੀ ਭਾਗੀ ਹੈ।
ਇੱਧਰ ਕਿਵੇਂ ਆਏ?
ਇਧਰੋਂ ਅਸੀਂ ਕੁਦਰਤੀ ਲੰਘ ਰਹੇ ਸੀਗਾ, ਹਾਂ ਕੰਮ ਜਾਣਾ ਸੀਗਾ, ਤਾਂ ਅਸੀਂ ਦੇਖਿਆ ਬਾਈ ਜੀ, ਵੇਖੋ ਇੱਥੇ ਕੱਲੀ ਮਿੱਟੀ ਦੇ ਉੱਤੇ ਲੁੱਕ ਪਾ ਰਹੇ ਆ, ਸਫਾਈ ਕੋਈ ਨਹੀਂ ਗੀ। ਪਹਿਲੀ ਗੱਲ ਤਾਂ ਇਹਨਾਂ ਨੇ ਸਹੁੰ ਪਾਈ ਸੀ ਸਰਕਾਰ ਨੇ ਵੀ ਅਸੀਂ ਬਜਰੀ ਪਾਉਣੀ ਹੀ ਨਹੀਂ। ਰੱਬ ਜਾਣੇ ਕਿਵੇਂ ਇਹ, ਚਲੋ ਸ਼ਾਬਾਸ਼ ਹੈ ਜਿਹਨੇ ਕੰਮ ਚਲਾਇਆ, ਪਰ ਕੰਮ ਕੀ ਚਲਾਇਆ? ਹੁਣ ਦੇਖੋ ਤੁਸੀਂ ਰੇਤੇ ਦੇ ਉੱਤੇ ਪਾਈ ਜਾਂਦੇ ਨੇ। ਇਹ ਬਾਈ ਜੀ ਫਿਰ ਲੰਮਾ ਸਮਾਂ ਤਾਂ ਚੱਲਦੀ ਨਹੀਂ, ਇਹ ਆਪਣੇ ਪੈਸੇ ਦਾ ਨੁਕਸਾਨ ਹੈ। ਜੇ ਸਮਾਰ ਕੇ ਇਹਨੂੰ ਪਾਉਣ ਸਾਫ਼ ਕਰਕੇ ਤਾਂ ਲੰਮਾ ਸਮਾਂ ਚੱਲੂ। ਹੁਣ ਤੁਸੀਂ ਆਪ ਦੇਖ ਲਓ, ਕੱਲੀ ਮਿੱਟੀ ਦੇ ਉੱਤੇ ਪਾ ਰਹੇ ਨੇ, ਤਾਂ ਕੋਈ ਸਫਾਈ ਨਹੀਂ ਬਾਈ ਜੀ। ਅਸੀਂ ਤਾਂ ਇਧਰੋਂ ਲੰਘ ਰਹੇ ਸੀ, ਦੇਖਿਆ ਦੀਪ ਨਗਰ ਹੈ, ਇਹ ਤਿੰਨ ਨੰਬਰ ਗਲੀ ਹੈ, ਕੋਈ ਸਫਾਈ ਨਹੀਂ ਬਾਈ ਜੀ।
ਕੋਈ ਨਹੀਂ, ਮੈਂ ਕਹਿ ਦਿੰਦਾ।
ਨਹੀਂ, ਤੁਹਾਡਾ ਪੱਖ ਹੀ ਰਿਕਾਰਡ ਕਰਨਾ ਇਸ ਦਾ ਕੁਝ ਨਹੀਂ ਕਰਨਾ।
ਨਹੀਂ, ਉਹ ਹੈ, ਮੈਨੂੰ ਪਤਾ ਨਹੀਂ ਜੀ ਕੰਮ ਬਾਰੇ, ਉਹ ਐਸ ਡੀ ਸਾਹਿਬ ਨਾਲ ਗੱਲ ਲਓ ਜੀ ਬਸ ਮੇਰੇ ਕੋਲ।
ਨਹੀਂ ਨਹੀਂ, ਉਹ ਤਾਂ ਤੁਹਾਡਾ ਕਹਿ ਰਹੇ ਸਰ, ਕਹਿੰਦੇ ਸਰ ਨਾਲ ਗੱਲ ਕਰੋ,
ਨਹੀਂ ਨਹੀਂ, ਉਹੀ ਸਾਈਟ ਇੰਚਾਰਜ ਹੋਣੇ ਜੀ, ਉਹੀ ਦੱਸਣਗੇ ਨਾ। ਮੈਂ ਥੋੜਾ ਨਹੀਂ, ਮੈਂ ਨਹੀਂ, ਮੈਨੂੰ ਪਤਾ ਹੀ ਨਹੀਂ ਜੀ ਕੰਮ ਦਾ ਕਿਸੇ ਦਾ।
ਗੱਲ ਕਰ ਲਓ ਮਾੜਾ ਜਿਹਾ।
ਮੈਂ ਕਿ
ਉਹ ਸਰ ਤੁਸੀਂ ਜਵਾਬ ਦੇ ਤਾਂ ਬੈਠੇ ਹੋ ਨਾ, ਤੁਸੀਂ ਇਸ ਚੀਜ਼ ਤੇ ਬੈਠੇ,
ਬੈਠਾ ਜੀ, ਮੈਨੂੰ ਮੈਂ ਕਹਿ ਦੇਣਾ ਜੀ, ਉਹਨੂੰ ਬੁਲਾ ਕੇ ਕਹਿ ਦੇਣਾ, ਤੁਸੀਂ ਉਹਨਾਂ ਨੂੰ ਪੁੱਛੋਗੇ ਨਾ।
ਬੁਲਾ ਕੇ ਕਰਵਾ ਦਿਓ ਪਲੀਜ਼ ਫਿਰ ਮੈਨੂੰ ਉਹ ਬਾਈਟ ਕਰਵਾ ਦਿਓ, ਕੁਝ ਵੀ ਕਰਵਾ ਦਿਓ ਸਰ।
ਹਾਂਜੀ, ਨਹੀਂ, ਮੈਂ ਨਹੀਂ ਕਰਾਣੀ ਜੀ ਬਾਈਟ ਕੋਈ। ਮੈਂ ਕਾਹਦੀ ਬਾਈਟ ਕਰਾਉਣਾ?
ਉਹ ਸਰ ਤੁਹਾਡਾ ਪੱਖ ਤਾਂ ਦਿਓਗੇ ਨਾ।
ਨਹੀਂ ਕਰਾਣੀ ਜੀ, ਮੈਂ ਦੱਸਤਾ ਤੁਹਾਨੂੰ, ਮੈਨੂੰ ਪਤਾ ਹੀ ਨਹੀਂ ਜੇ ਕੰਮ ਦਾ ਹੀ ਨਹੀਂ ਪਤਾ, ਪੁੱਛ ਕੇ ਦੱਸਾਂਗਾ ਨਾ ਜੀ ਤੁਹਾਨੂੰ।
ਹੂੰ ਨਹੀਂ ਨਹੀਂ, ਕੁਛ ਤਾਂ ਪੱਖ ਦੇ ਦਿਓ, ਮੈਂ ਤੁਹਾਨੂੰ ਰਿਕਾਰਡ ਕਰ ਰਿਹਾ, ਮੈਨੂੰ ਕੁਛ ਕੁਛ ਪੱਖ ਤਾਂ ਦੇ ਦਿਓ ਤੁਸੀਂ।
ਕਰ ਲਓ ਜੀ, ਮੈਂ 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 ਕੋਈ ਬਾਈਟ ਨਹੀਂ ਦੇਣੀ, ਨਹੀਂ ਕਰਨਾ ਜੀ ਮੈਂ ਕੋਈ ਕੰਸਰਨਡ।
ਕੋਈ ਕੋਈ ਕਮੈਂਟ ਕਰਨਾ ਚਾਹੁੰਦੇ ਹੋ ਇਸ ਤੇ? ਬੜਾ ਬੁਰਾ ਹਾਲ ਹੈ, ਮਿੱਟੀ ਦੇ ਵਿੱਚ ਸੜਕ ਬਣਾਈ ਜਾ ਰਹੀ ਹੈ।
ਨਹੀਂ, ਕੋਈ ਸਹੀ ਕਰਵਾਇਆ ਜਾਊਗਾ ਜੀ, ਕੰਸਰਨਡ ਐਸ ਡੀ ਨੂੰ ਮੈਂ ਕਹਿ ਦਿੰਦਾ।
ਕੰਸਲਟ ਬੰਦਾ ਸਟੇਟਮੈਂਟ ਮੀਡੀਆ ਨੂੰ ਕੌਣ ਦੇਗਾ? ਜਵਾਬ ਦੀ ਤੁਹਾਡੀ ਬਣਦੀ ਹੈ ਨਾ।
ਐਸ ਡੀ ਕੰਸਰਨਡ ਐਸ ਡੀ ਦੇਊਗਾ ਜੀ, ਕੰਸਰਨਡ ਐਸ ਡੀ ਦੇਊਗਾ ਜੀ ਏਰੀਆ ਦਾ ਕੰਸਰਨਡ।
ਹਾਂਜੀ, ਉਹ ਉਹ ਤੁਹਾਡੇ ਤੇ ਕਹਿ ਰਹੇ ਸਰ ਰਾਏ ਕਰ ਲਓ ਜੀ। ਠੀਕ ਸਰ, ਇੱਕ ਦੀਪ ਨਗਰ ਦੇ ਵਿੱਚ ਸੜਕ ਬਣ ਰਹੀ ਹੈ ਔਰ ਮਿੱਟੀ ਦੇ ਉੱਪਰ ਵਿਛਾਈ ਜਾ ਰਹੀ ਹੈ, ਲੱਗਦਾ ਨਹੀਂ ਵੇਸਟ ਆਫ ਮਨੀ ਹੈ ਸਰਕਾਰ ਦਾ?
ਸਰ, ਐਸਾ ਹੈ ਕਿ ਜਿੱਦਾਂ ਤੁਸੀਂ ਸਾਡੇ ਧਿਆਨ 'ਚ ਇਹ ਪ੍ਰੋਬਲਮ ਲੈ ਕੇ ਆਂਦੀ, ਬਿਲਕੁਲ ਬਹੁਤ ਵਧੀਆ ਗੱਲ ਹੈਗੀ, ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦਾ ਤੁਸੀਂ ਚੰਗਾ ਫਰਜ਼ ਨਿਭਾਇਆ। ਇਸ 'ਚ ਵੇਸਟੇਜ ਆਫ ਮਨੀ ਇੱਦਾਂ ਨਹੀਂ ਹੈਗੀ ਕਿ ਇਹ ਜਿਹੜੀ ਸੜਕ ਪੈਂਦੀ ਹੈ ਜਾਂ ਪ੍ਰੀਮਿਕਸ ਦੀ ਸੜਕ ਪੈਂਦੀ ਹੈ, ਉਹਦੀ ਇੱਕ ਸਾਲ ਦੀ ਆਪਾਂ ਬੁਨਿਆਦ ਰੱਖਦੇ ਹਾਂ, ਇਸ ਇੱਕ ਸਾਲ ਦੀ ਵਾਰੰਟੀ ਗਰੰਟੀ ਹੁੰਦੀ ਹੈ। ਜੇ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਉਹ ਠੇਕੇਦਾਰ ਦੀ ਜ਼ਿੰਮੇਵਾਰੀ ਹੁੰਦੀ ਹੈ ਉਹਨੂੰ ਠੀਕ ਕਰਕੇ ਦੇਣਾ, ਅਤੇ ਉਸ ਦੇ ਤਹਿਤ ਆਪਾਂ ਇਹਨਾਂ ਦੀ ਇੱਕ ਗਰੰਟੀ ਜੋ ਹੈ ਉਹ ਕਾਰਪੋਰੇਸ਼ਨ ਕੋਲੇ ਪਈ ਵੀ ਹੁੰਦੀ ਹੈ। ਜਦੋਂ ਕੋਈ ਠੇਕੇਦਾਰ ਇਹ ਕੰਮ ਕਰਦਾ, ਉਹਦੀ ਗਰੰਟੀ ਜੋ ਹੈ ਉਹ ਸਾਲ ਲਈ ਕਾਰਪੋਰੇਸ਼ਨ ਦੇ ਕੋਲੇ ਮਹਿਫੂਜ਼ ਰਹਿੰਦੀ ਹੈ। ਅਤੇ ਹੁਣ ਜੋ ਤੁਸੀਂ ਮੇਰੇ ਨਿਗਾਹ 'ਚ ਇਹ ਕਰਾਈ, ਅਸੀਂ ਨਾਲ ਦੀ ਨਾਲ ਇਸ ਪ੍ਰੋਬਲਮ ਨੂੰ ਐਕਸੀਅਨ ਸਾਹਿਬ ਕੋਲੇ ਭੇਜਿਆ, ਤਾਂ ਇਹਦੀ ਰਿਪੋਰਟਿੰਗ ਕਰਕੇ ਮੈਨੂੰ ਜਲਦੀ ਭੇਜਣਗੇ ਅਤੇ ਇਸ ਪ੍ਰੋਬਲਮ ਨੂੰ ਆਪਾਂ ਐਜ਼ ਸੂਨ ਐਜ਼ ਪੋਸੀਬਲ ਹੱਲ ਕਰਾਂਗੇ।
ਐਕਸੀਅਨ ਨਾਲ ਵੀ ਗੱਲ ਕੀਤੀ, ਕਹਿੰਦੇ ਮੈਨੂੰ ਤਾਂ ਪਤਾ ਹੀ ਨਹੀਂ ਕਿੱਥੇ ਸੜਕ ਬਣ ਰਹੀ ਹੈ, ਨਾ ਹੀ ਮੈਂ ਕੋਈ ਸਟੇਟਮੈਂਟ ਦੇਣੀ ਹੈਗੀ।
ਨਹੀਂ, ਮੈਂ ਹੁਣੇ ਉਹਨਾਂ ਨੂੰ ਭੇਜਿਆ, ਉਹ ਹੁਣੇ ਭੇਜੀ ਉਹਨਾਂ ਨੇ ਆਪਣੀ ਟੀਮ, ਉਹ ਚੈੱਕ ਕਰਕੇ ਅਤੇ ਜਲਦ ਤੋਂ ਜਲਦ ਇਹਦਾ ਹੱਲ ਕਰਾਂਗੇ।
ਤੇ ਸਰ, ਲੱਗਦਾ ਵੀ ਕਿਤੇ ਮੌਕੇ ਤੇ ਕਿਹੜਾ ਜੇਈ ਸੀ ਉਹਦੀ ਲਾਪਰਵਾਹੀ ਰਹੀ ਹੈ, ਜੇ ਸਾਈਟ ਤੇ ਖੜਦਾ ਤਾਂ ਸ਼ਾਇਦ ਇਹ ਹਾਲਾਤ ਨਹੀਂ ਹੋਣੇ ਸੀਗੇ।
ਨਹੀਂ, ਬਿਲਕੁਲ, ਇਹ ਮੈਂ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਜੇ ਕੋਈ ਸੜਕ 'ਚ ਜਾਂ ਕੰਮ 'ਚ ਖਰਾਬੀ ਹੈ ਤਾਂ ਬਿਲਕੁਲ ਇਹ ਜੇ ਈ ਸਾਹਿਬ ਦੀ ਲਾਪਰਵਾਹੀ ਹੈ। ਇਹ ਇਸ ਕੰਮ 'ਤੇ ਜ਼ਰੂਰ ਆਪਾਂ ਨਿਗਾਹ ਦੇਵਾਂਗੇ ਅਤੇ ਐਜ਼ ਸੂਨ ਐਜ਼ ਪੋਸੀਬਲ ਜਦੋਂ ਆਪਣੇ ਕੋਲ ਰਿਪੋਰਟ ਆਊਗੀ ਵੀ ਕੀ ਕੰਮ ਚੰਗਾ ਜਾਂ ਮਾੜਾ ਹੋਇਆ, ਉਸ ਹਿਸਾਬ ਨਾਲ ਐਕਸ਼ਨ ਲਿੱਤਾ ਜਾਊ।